ਗੁਰੂ ਅਜਨਮੰਗ ਅਜਾਏ ਹੈ, ਗੁਰੂ ਜੰਮਦਾ ਨਹੀਂ, ਗੁਰੂ ਨਾਨਕ ਦਾ ਜਨਮ ਨਹੀਂ ਹੋਇਆ। ਆਖੋ ਵਾਹਿਗੁਰੂ।
ਵਾਹਿਗੁਰੂ।
ਅਸ਼ਟਮ ਥੀਤ ਗੋਬਿੰਦ ਜਨਮਾ ਸੀ। ਬੜੇ ਸੋਹਣੇ ਸੋਹਣੇ ਬੋਲ ਬੋਲੇ ਨੇ Gurbani ਚ, ਸਮਾਂ ਥੋੜਾ ਹੈ। ਗੁਰੂ ਦਾ ਜਨਮ ਨਹੀਂ ਹੁੰਦਾ। ਤਿੰਨ ਹਸਤੀਆਂ ਨੇ ਜਿਨ੍ਹਾਂ ਦਾ ਜਨਮ ਨਹੀਂ ਹੋਇਆ, ਮਗਰ ਪ੍ਰਗਟ ਤਿੰਨਾਂ ਨਾਲ ਹੀ ਲਿਖਿਆ ਹੈ। ਆਖੋ ਵਾਹਿਗੁਰੂ।
ਵਾਹਿਗੁਰੂ।
ਤਿੰਨਾਂ ਹੀ ਹਸਤੀਆਂ ਦੇ ਨਾਲ ਪ੍ਰਗਟ ਸ਼ਬਦ ਲਿਖਿਆ।
ਪ੍ਰਗਟ
ਸਤਿਗੁਰ ਨਾਨਕ ਪ੍ਰਗਟਿਆ ਨੂੰ ਵੀ ਚਾਰ ਅਕਸ਼ਰ ਪੈਂਦੇ ਤੇ ਜਨਮਿਆਂ ਨੂੰ ਵੀ ਚਾਰ ਅਕਸ਼ਰ ਪੈਂਦੇ।
ਪ੍ਰਗਟਿਆ।
ਜੇ ਜੰਮਿਆ ਹੁੰਦਾ ਤੇ ਲਿਖਿਆ ਸੀ ਸਤਿਗੁਰ ਨਾਨਕ ਜਨਮਿਆ, ਜਨਮਿਆ ਨਹੀਂ, ਪ੍ਰਗਟ ਹੋਇਆ। ਤੇ ਜਿਹੜਾ ਪ੍ਰਗਟ ਹੋ ਜਾਏ ਉਹਦੇ ਵਿੱਚ ਰੋਜ਼ ਹੀ ਸੁਖਮਨੀ ਸਾਹਿਬ ਆਪ ਜੀ ਪੜ੍ਹਦੇ ਹੋ ਵੀ ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ।
ਨਹੀਂ ਛਪੈ।
ਜਿਹੜਾ ਇੱਕ ਵਾਰ ਪ੍ਰਗਟ ਹੋ ਗਿਆ ਗੁਰੂ ਨਾਨਕ, ਦੁਨੀਆ ਦੀ ਕੋਈ ਤਾਕਤ ਉਹਨੂੰ ਛੁਪਾ ਨਹੀਂ ਸਕਦੀ।
ਵਾਹਿਗੁਰੂ।
ਕੋਈ ਦੁਨੀਆ ਦੀ ਤਾਕਤ ਜਿਸ ਤਰ੍ਹਾਂ ਸੂਰਜ ਦੀ ਹੋਂਦ ਨੂੰ ਖਤਮ ਨਹੀਂ ਕਰ ਸਕਦੀ, ਆਖੋ ਵਾਹਿਗੁਰੂ, ਚੰਦਰਮਾ ਦੀ ਹੋਂਦ ਨੂੰ ਖਤਮ ਨਹੀਂ ਕਰ ਸਕਦੀ।
ਵਾਹਿਗੁਰੂ।
ਇਹ ਤੇ ਕਦੀ ਪਸਾਰਾ ਖਤਮ ਹੋ ਸਕਦਾ ਹੈ, ਗੁਰੂ ਨਾਨਕ ਖਤਮ ਨਹੀਂ ਹੋ ਸਕਦਾ।
ਵਾਹਿਗੁਰੂ।
ਸਤਿਗੁਰੂ ਨਾਨਕ ਪ੍ਰਗਟਿਆ। ਦੂਸਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਜਦੋਂ ਆਗਮਨ ਆਉਂਦਾ, ਉਦੋਂ ਆਪਾਂ ਇਹ ਨਹੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ, ਉੱਥੇ ਕਹਿੰਦੇ ਮੈਂ ਪ੍ਰਗਟਿਓ। ਵੇਖੋ ਗੱਲ ਨੂੰ ਚੇਤੇ ਰੱਖਿਓ ਤੇ ਪਕੜਿਓ। ਮੈਂ ਜਨਮ ਤੋਂ ਲੈ ਕੇ, ਜਨਮ ਸਾਡਾ ਹੋਇਆ ਤੇ Gurbani 'ਚ ਲਿਖਿਆ ਜੋ ਜਨਮੇ ਸੋ ਜਾਣੋ ਮੂਆ। ਜਿਹੜਾ ਜੰਮਿਆ ਉਹਦੇ ਨਾਲ ਇੱਕ ਸ਼ਬਦ ਹੋਰ ਵੀ ਫੈਲ ਵਿੱਚ ਲਿਖਿਆ ਹੈ, ਜਿਹੜਾ ਅੱਜ ਜੰਮਿਆ ਉਹਨੇ ਮਰਨਾ ਕਦੋਂ ਆ? ਕੀ ਕੋਈ ਦਿਨ ਇਸ ਤਰ੍ਹਾਂ ਦਾ ਵੀ ਆਊਗਾ ਜਦੋਂ ਗੁਰੂ ਨਾਨਕ ਸਾਹਿਬ ਮਰ ਜਾਣਗੇ?
ਵਾਹਿਗੁਰੂ।
ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੇ ਰਿਆ ਸਮਾਏ।
ਨਾ ਆਵੇ ਮਾਏ।
ਇਸ ਕਰਕੇ ਕਦੀ ਭੁੱਲ ਕੇ ਵੀ ਕੁਝ ਸਮਾਂ ਪਹਿਲੋਂ, ਨੜਿਨਵੇਂ ਦੀ ਵਿਸਾਖੀ ਤੋਂ ਪਹਿਲੋਂ, ਜਦੋਂ ਕਦੀ ਇਸ਼ਤਿਹਾਰ ਲੱਗਦੇ ਸੀ ਨਾ ਖਾਲਸਾ ਵਿਸਾਖੀ ਦੇ, ਤੇ ਉਦੋਂ ਕਹਿੰਦੇ ਖਾਲਸੇ ਦਾ ਜਨਮ ਦਿਹਾੜਾ। ਉਦੋਂ ਕਿਸੇ ਗੁਰਮੁਖ ਦੇ ਦਿਮਾਗ ਵਿੱਚ ਇਹ ਗੱਲ ਪਈ ਵੀ ਖਾਲਸਾ ਤੇ ਜੰਮਿਆ ਨਹੀਂ, ਇਹ ਤੇ ਖੰਡੇ ਬਾਟੇ ਚੋਂ ਪ੍ਰਗਟ।
ਪ੍ਰਗਟ ਹੋਇਆ।
ਇਹ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਇਤਿਹਾਸ ਨੂੰ ਥੱਲੇ ਲਿਆਉਂਦੀਆਂ, ਉੱਤੇ ਨਹੀਂ ਖੜਦੀਆਂ। ਉੱਥੇ ਮੇਰੇ ਸਤਿਗੁਰੂ ਵੈ ਪ੍ਰਗਟਿਓ ਇੱਕ ਤੇ ਆ ਗਿਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ
ਜਗ ਚਾਨਣ ਹੋਆ।
ਦੂਸਰਾ ਆ ਗਿਆ ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਜਿਹੜਾ ਗੁਰੂ ਨਾਨਕ ਸਾਹਿਬ ਇਹ ਜੜ੍ਹ ਆ, ਜਿਹੜਾ ਗੁਰੂ ਨਾਨਕ ਸਾਹਿਬ ਜੜ ਸਮਝਦੇ ਹੋ, ਰੂੜ, ਇਹ ਗੁਰੂ ਨਾਨਕ ਸਾਹਿਬ ਸਿੱਖੀ ਦੀ ਜੜ ਆ।
ਜੜ।
ਤੇ ਜਿਹੜਾ ਸਾਹਿਬੇ ਆਲਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਹੈ, ਸਿੱਖੀ ਦਾ ਬੂਟਾ ਹੈ। ਸਿੱਖੀ ਦਾ ਜੜ ਚੋਂ ਬੂਟਾ ਪੈਦਾ ਹੋ ਗਿਆ।
ਬੂਟਾ ਹੈ।
ਤੇ ਜਿਹੜਾ ਖਾਲਸਾ ਇਹ ਫਲ ਹੈ। ਤੇ ਤਿੰਨਾਂ ਬਾਰੇ ਲਿਖ ਦਿੱਤਾ। ਆਖੋ ਵਾਹਿਗੁਰੂ। ਪਤਾ ਲੱਗ ਗਿਆ ਜੀ ਗਗਨ, ਬੂਟਾ, ਜੜ ਤੇ ਫਲ, ਤੇ ਤਿੰਨਾਂ ਦਾ ਇੱਕ ਦੂਸਰੇ ਨਾਲ ਸੰਬੰਧ ਜੁੜਿਆ। ਜੜ, ਬੂਟਾ ਤੇ ਜਿਹੜਾ ਫਲ ਲੱਗਾ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਦਾ ਜਿੱਥੇ ਲਿਖਿਆ ਸਤਿਗੁਰ ਨਾਨਕ ਪ੍ਰਗਟਿਆ, ਜਿੱਥੇ ਜਿੱਥੇ ਸੰਗਤ ਬੈਠੀ ਸੁਣ ਰਹੀ ਆ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰੋ, ਅੱਜ ਤੋਂ ਗੁਰੂ ਨਾਨਕ ਦਾ ਜਨਮ ਨਾ ਕਹਿਣਾ। ਭਾਈ ਗੁਰਦਾਸ ਜੀ ਬੱਚੇ ਨਹੀਂ ਗਏ ਜਿਨ੍ਹਾਂ ਨੇ ਜਨਮਿਆ ਨਹੀਂ ਲਿਖਿਆ। ਸਤਿਗੁਰ ਨਾਨਕ ਪ੍ਰਗਟਿਆ। ਪ੍ਰਗਟ ਹੋਣਾ ਹੋਰ ਗੱਲ ਆ, ਜਨਮ ਹੋਣਾ ਹੋਰ ਗੱਲ ਆ। ਤੇ ਮੇਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਨੇ ਤਿੰਨ ਸ਼ਬਦਾਂ ਦੀ ਕੀਤੀ। ਇੱਕ ਤਾਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ, ਵੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ।
ਆਪੇ ਗੁਰ ਚੇਲਾ।
ਤੇ ਤੀਸਰਾ ਪੁੱਛਿਆ ਫਿਰ, ਭਾਈ ਸਾਹਿਬ ਜੀ ਕਿਰਪਾ ਕਰਕੇ ਦੱਸੋ ਫਿਰ ਤੀਸਰਾ ਕੌਣ ਹੈ? ਤੁਸੀਂ ਕਿਹਾ ਸੀ ਤਿੰਨ ਨੇ ਜਿਹੜੇ ਜੰਮੇ ਨਹੀਂ, ਤਿੰਨ ਨੇ ਜੰਮੇ ਨਹੀਂ, ਤੇ ਜਿਹੜਾ ਜੰਮਿਆ ਨਹੀਂ ਪ੍ਰਗਟ ਹੋਇਆ ਉਹਨੇ ਕਦੀ ਮਰਨਾ ਨਹੀਂ।
ਜਨਮੇ।
ਇਹ ਮਨੁੱਖਤਾ ਦੀ ਸਭ ਤੋਂ ਵੱਡੀ ਨਿਦਾਨਗੀ ਹੋਊਗੀ ਵੀ ਇਹਨਾਂ ਤਿੰਨ ਸ਼ਬਦਾਂ ਨੂੰ ਮਿਟਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜਦੋਂ ਜੰਮਿਆ ਨਹੀਂ, ਜਿਹੜਾ ਜੰਮਿਆ ਉਹਨੂੰ ਮਾਰਿਆ ਜਾ ਸਕਦਾ ਹੈ। ਆਖੋ ਵਾਹਿਗੁਰੂ।
ਵਾਹਿਗੁਰੂ।
ਜਿਹੜਾ ਪ੍ਰਗਟ ਹੋਇਆ ਹੈ, ਸਤਿਗੁਰ ਨਾਨਕ ਪ੍ਰਗਟਿਆ, ਵੈ ਪ੍ਰਗਟਿਓ ਮਰਦ ਅਗੰਮੜਾ। ਫਿਰ ਆਖਿਆ ਮਹਾਰਾਜ ਜੀ ਤੀਸਰਾ ਸ਼ਬਦ ਕਿਹੜਾ ਕਹਿੰਦੇ ਹੋ? ਕਹਿੰਦੇ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਜੜ ਦੇ ਵਿੱਚੋਂ ਬੂਟਾ ਬਣਿਆ, ਵੱਡਾ ਪ੍ਰਫੁੱਲਤ ਹੋ ਗਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਰੂਪ ਚ। ਉਹਨੂੰ ਇੱਕ ਫਲ ਲੱਗਾ, ਕਿਹੜਾ?
ਖਾਲਸਾ।
ਖਾਲਸਾ। ਤੇ ਤਿੰਨਾਂ ਦੀ ਇੱਕ ਬੜੀ ਪਿਆਰੀ ਕਹਾਣੀ ਕਹੀ ਵੀ ਇਹ ਜੁੱਗਾਂ ਜੁੱਗਾਂ ਤੱਕ ਇਹ ਤਿੰਨ ਸ਼ਬਦ ਰਹਿਣੇ ਨੇ, ਇੱਕ ਗੁਰੂ ਨਾਨਕ ਸਾਹਿਬ, ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਇੱਕ ਖਾਲਸਾ।
ਖਾਲਸਾ।
ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰ ਚੌਂਕੜੇ ਮਾਰ ਲਓ, ਗੋਡਿਆਂ ਤੇ ਹੱਥ ਰੱਖ ਲਓ, ਰੀੜ੍ਹ ਦੀ ਹੱਡੀ ਸਿੱਧੀ ਕਰ ਲਓ। ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ
ਨਾਨਕ ਬਾਬਾ ਨਾਨਕ।
ਆ
ਬਾਬਾ ਨਾਨਕ ਬਾਬਾ ਨਾਨਕ।
ਜਿਹੜੇ ਮੇਰੇ ਭੈਣ ਭਰਾ ਮੱਥਾ ਟੇਕਣ ਆਏ ਹੋ, ਮੱਥਾ ਟੇਕ ਕੇ ਬਹਿ ਗਏ ਹੋ, ਇੱਕ ਵਾਰ ਰਸਨਾ ਪਵਿੱਤਰ ਕਰੋ। ਬਾਹਰੋਂ ਨਹੀਂ ਗਾਊਂਗਾ, ਬਾਣੀ ਚੋਂ ਗਾਊਂ। ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ।
ਨਾਨਕ ਬਾਬਾ ਬਾਬਾ ਨਾਨਕ ਬਾਬਾ ਨਾਨਕ।
ਚਲੋ ਕਿਸੇ ਅਗੰਮੀ ਰਸ ਵਿੱਚ। ਬਾਬਾ ਨਾਨਕ ਪ੍ਰਭ ਸਰਣਾਈ, ਬਾਬਾ ਨਾਨਕ ਪ੍ਰਭ ਸਰਣਾਈ, ਬਾਬਾ
ਨਾਨਕ ਪ੍ਰਭ ਸਰਣਾਈ, ਬਾਬਾ ਨਾਨਕ ਪ੍ਰਭ ਸਰਣਾਈ।
ਸਾਰੇ ਬੋਲੋ। ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ
ਨਾਨਕ ਬਾਬਾ ਬਾਬਾ ਨਾਨਕ ਬਾਬਾ ਨਾਨਕ।
ਆ ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ।
ਜੈਕਾਰ ਕਰੇ ਜੈ ਜੈਕਾਰ ਕਰੇ ਸਭ ਕੋਈ।
ਸਾਰੇ ਬੋਲੋ। ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਜੈ।
ਜੈ ਜੈਕਾਰ ਜੈ ਜੈਕਾਰ ਜੈ ਜੈਕਾਰ ਜੈ ਜੈਕਾਰ।
ਰਾਗ ਰਾਗਨੀ ਮੰਗਲ ਗਾਇਆ, ਰਾਗ ਰਾਗਨੀ ਮੰਗਲ ਗਾਇਆ, ਰਾ
ਰਾਗ ਰਾਗਣੀ ਮੰਗਲ ਗਾਇਆ, ਰਾਗ ਰਾਗਣੀ ਮੰਗਲ ਗਾਇਆ।
ਆ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ।
ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ।
ਸਿੱਧਾਂ ਨੇ ਇੱਕ ਸਵਾਲ ਕੀਤਾ ਗਰੀਬ ਨਵਾਜ ਪਾਤਸ਼ਾਹ ਦੇ ਉੱਤੇ। ਆਖੋ ਵਾਹਿਗੁਰੂ।
ਵਾਹਿਗੁਰੂ।
ਬਾਬਾ ਤੂੰ ਹਰਿਦੁਆਰ ਗਿਓ ਤੇ ਇੱਕ ਇੱਕ ਬਨ ਤ੍ਰਿਣ ਕਹਿਤ, ਇੱਕ ਇੱਕ ਜੰਗਲ ਦੇ ਤੀਲੇ ਨੇ ਆਖਿਆ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ
ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ।
ਆ। ਇੱਕ ਗੱਲ ਦੱਸ ਬਾਬਾ, ਗੁਰੂ ਪੀਰ ਤੇ ਹੋਰ ਵੀ ਧਰਤੀ ਤੇ ਬੜੇ ਆਏ, ਮਗਰ ਤੂੰ ਹਰਿਦੁਆਰ ਗਿਓ ਤੇ ਤੇਰੀ ਜੈ ਜੈਕਾਰ ਹੋਈ, ਤੂੰ ਮੱਕੇ ਮਦੀਨੇ ਗਿਓ ਤੇ ਤੇਰੀ ਤੂੰ ਸਮੇਰ ਤੇ ਜਾ ਚੜਿਓ, ਸਮੇਰ ਪਰਬਤ ਤੇ ਜਾ ਚੜਿਓ।
ਜੈ ਜੈਕਾਰ।
ਇਹ ਮੇਰੇ ਬਾਬੇ ਦੀ ਯਾਤਰਾ ਹੈ, ਇਹ ਮੇਰੇ ਬਾਬੇ ਦੀਆਂ ਚਾਰ ਉਦਾਸੀਆਂ ਦੀ ਯਾਤਰਾ ਹੈ।
ਜਦੋਂ ਤੂੰ ਸੁਮੇਰ ਪਰਬਤ ਤੇ ਗਿਓ, ਸਿੱਧ ਬੋਲ ਉੱਠੇ, ਧੰਨ ਨਾਨਕ ਤੇਰੀ
ਵੱਡੀ ਕਮਾਈ।
ਕਮਾਲ ਦੀ ਗੱਲ ਆ, ਤੇਰੀ ਜੈ ਜੈਕਾਰ ਹੋਈ। ਹਰਿਦੁਆਰ ਗਿਓ ਤੇ ਤੇਰੀ ਜੈ ਜੈਕਾਰ ਹੋਈ, ਮੱਕੇ ਗਿਓ ਤੇ ਤੇਰੀ ਮੁਲਤਾਨ ਗਿਓ ਤੇ ਤੇਰੀ, ਜਿੱਥੇ ਜਿੱਥੇ ਵੀ ਤੂੰ ਬਾਬਾ ਗਿਓ, ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਆ ਸਾਰੇ ਸਾਰੇ
ਜੈ ਜੈਕਾਰ ਹੋਈ, ਜੈ ਜੈਕਾਰ ਹੋਈ। ਨਾਨਕ ਬਾਬਾ ਨਾਨਕ ਬਾਬਾ ਨਾਨਕ ਬਾਬਾ ਨਾਨਕ।
ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ।
ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ।
ਗੱਲ ਕੀ ਆ?